ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ Karms Kitchen ਦੇ ਵਿੱਚ। ਅੱਜ ਆਪਾਂ ਆਲੂ ਤੇ ਮੂੰਗਰਿਆਂ ਦੀ ਬਹੁਤ ਹੀ ਟੇਸਟੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਇਹ ਸਬਜ਼ੀ ਬਣਾਉਣ ਦੇ ਲਈ ਆਪਾਂ ਨੇ ਇੱਕ ਗੁੱਟੀ ਮੂੰਗਰਿਆਂ ਦੀ ਲਈ ਹੈਗੀ ਤੇ ਤਿੰਨ ਮੀਡੀਅਮ ਸਾਈਜ਼ ਦੇ ਆਲੂ ਆਪਾਂ ਕੱਟ ਕੇ ਰੱਖ ਲਾਂਗੇ। ਇਹਨੂੰ ਆਪਾਂ ਨੇ ਮੂੰਗਰਿਆਂ ਨੂੰ ਚੰਗੀ ਤਰ੍ਹਾਂ ਧੋ ਲਿਆ ਤੇ ਇਹਨੂੰ ਆਪਾਂ ਜਿਵੇਂ ਆਮ ਆਪਾਂ ਫਲੀਆਂ ਦੀ ਸਬਜ਼ੀ ਕੱਟ ਦਿਆਂਗੇ, ਉਸੇ ਤਰੀਕੇ ਦੇ ਨਾਲ ਇਹਨੂੰ ਬਰੀਕ ਬਰੀਕ ਫਲੀਆਂ ਨੂੰ ਸਾਰੀਆਂ ਨੂੰ ਕੱਟ ਕੇ ਰੱਖ ਲੈਣਾਗਾ। ਹੁਣ ਆਪਾਂ ਇਹਨਾਂ ਦੀ ਸਬਜ਼ੀ ਬਣਾ ਕੇ ਤਿਆਰ ਕਰ ਦਿਆਂਗੇ। ਮੂੰਗਰੇ ਬਣਾਉਣ ਦੇ ਲਈ ਆਪਾਂ ਨੇ ਇੱਕ ਪੈਨ ਦੇ ਵਿੱਚ ਸਰੋਂ ਦਾ ਤੇਲ ਪਾ ਦੇਣਾਗਾ, ਕਿਉਂਕਿ ਸਰੋਂ ਦੇ ਤੇਲ ਦੇ ਵਿੱਚ ਸਬਜ਼ੀ ਬਹੁਤ ਹੀ ਕਰਾਰੀ ਬਣਦੀ ਹੈਗੀ। ਤੇਲ ਨੂੰ ਗਰਮ ਹੋਣ ਤੇ ਆਪਾਂ ਇਸ ਦੇ ਵਿੱਚ ਇੱਕ ਚਮਚ ਜੀਰੇ ਦਾ ਪਾਵਾਂਗੇ, ਇੱਕ ਚਮਚ ਆਪਾਂ ਇਹਦੇ ਵਿੱਚ ਬਰੀਕ ਕੱਟਿਆ ਹੋਇਆ ਲਸਣ ਪਾਵਾਂਗੇ, ਇੱਕ ਚਮਚ ਆਪਾਂ ਬਰੀਕ ਕੱਟਿਆ ਹੋਇਆ ਅਦਰਕ ਪਾ ਦਾਂਗੇ। ਹੁਣ ਆਪਾਂ ਇਹਨਾਂ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਹਿਲਾਉਂਦੇ ਹੋਏ ਭੁੰਨ ਲਾਂਗੇ ਦੋ ਤੋਂ ਤਿੰਨ ਮਿੰਟ ਦੇ ਲਈ ਮੀਡੀਅਮ ਫਲੇਮ ਦੇ ਉੱਪਰ। ਮਸਾਲੇ ਆਪਣੇ ਭੁੱਜ ਕੇ ਤਿਆਰ ਨੇ। ਹੁਣ ਆਪਾਂ ਇਹਦੇ ਵਿੱਚ ਮਸਾਲੇ ਹੋਰ ਐਡ ਕਰਾਂਗੇ। ਇੱਕ ਚਮਚ ਨਮਕ ਦਾ ਪਾਵਾਂਗੇ, ਅੱਧਾ ਚਮਚ ਆਪਾਂ ਇਹਦੇ ਵਿੱਚ ਲਾਲ ਮਿਰਚ ਦਾ ਪਾਵਾਂਗੇ, ਅੱਧਾ ਚਮਚ ਆਪਾਂ ਹਲਦੀ ਦਾ ਪਾ ਦਾਂਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਚਮਚੇ ਦਾ ਚੌਥਾ ਹਿੱਸਾ ਆਪਾਂ ਨੇ ਹਿੰਗ ਦਾ ਪਾਉਣਾਗਾ। ਹਿੰਗ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਸਾਰੇ ਮਸਾਲਿਆਂ ਦੇ ਨਾਲ। ਮਸਾਲੇ ਆਪਣੇ ਭੁੱਜ ਗਏ ਨੇਗੇ। ਹੁਣ ਆਪਾਂ ਜਿਹੜਾ ਕੱਟ ਕੇ ਰੱਖੀ ਸਬਜ਼ੀ ਆਲੂ ਤੇ ਮੂੰਗਰਿਆਂ ਦੀ, ਉਹ ਆਪਾਂ ਇਸ ਮਸਾਲੇ ਦੇ ਵਿੱਚ ਪਾ ਦਾਂਗੇ। ਸਾਰੀ ਸਬਜ਼ੀ ਨੂੰ ਪਾਉਣ ਤੋਂ ਬਾਅਦ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾਗਾ, ਤਾਂ ਕਿ ਜਿਹੜਾ ਮਸਾਲਾ ਗਾ ਉਹ ਸਾਰੀ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਲੱਗ ਜਾਵੇ। ਗੈਸ ਦੀ ਫਲੇਮ ਨੂੰ ਆਪਾਂ ਨੇ ਇੱਥੇ ਮੀਡੀਅਮ ਹੀ ਰੱਖਿਆਗਾ। ਸਾਰੇ ਮਸਾਲੇ ਸੀ ਜਿਹੜੇ ਉਹ ਚੰਗੀ ਤਰ੍ਹਾਂ ਸਬਜ਼ੀ ਦੇ ਵਿੱਚ ਮਿਕਸ ਹੋ ਗਏ ਨੇਗੇ। ਹੁਣ ਇੱਥੇ ਆਪਾਂ ਹੁਣ ਪਾਣੀ ਐਡ ਕਰਨਾ ਇਹਦੇ ਵਿੱਚ। ਪਾਣੀ ਆਪਾਂ ਨੇ ਇਹਦੇ ਵਿੱਚ ਅੱਧਾ ਗਲਾਸ ਪਾਉਣਾਗਾ ਪਾਣੀ ਦਾ। ਉਸੇ ਪਾਣੀ ਦੇ ਨਾਲ ਹੀ ਆਪਣੀ ਸਬਜ਼ੀ ਆ ਜਿਹੜੀ ਉਹ ਪੱਕ ਕੇ ਤਿਆਰ ਹੋ ਜੂਗੀ। ਅੱਧਾ ਗਲਾਸ ਆਪਣੇ ਪਾਣੀ ਦਾ ਪਾਤਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ ਤੇ ਇਹਨੂੰ ਆਪਾਂ ਢੱਕ ਕੇ ਪੰਜ ਮਿੰਟ ਦੇ ਲਈ ਪੱਕਣ ਦਿਆਂਗੇ। ਪੰਜ ਮਿੰਟ ਬਾਅਦ ਆਪਾਂ ਦੁਬਾਰਾ ਚੈੱਕ ਕਰਾਂਗੇ। ਪੰਜ ਮਿੰਟ ਹੋ ਗਏ ਨੇਗੇ, ਸਬਜ਼ੀ ਆਪਣੀ ਬਹੁਤ ਹੀ ਵਧੀਆ ਪੱਕ ਰਹੀ ਹੈਗੀ। ਹੁਣ ਆਪਾਂ ਇਹਨੂੰ ਸਬਜ਼ੀ ਨੂੰ ਥੋੜਾ ਜਿਹਾ ਹਿਲਾ ਦਾਂਗੇ। ਪਾਣੀ ਹਜੇ ਸਬਜ਼ੀ ਦੇ ਵਿੱਚ ਕਾਫੀ ਹੈਗਾ। ਦੁਬਾਰਾ ਫਿਰ ਤੋਂ ਆਪਾਂ ਢੱਕਣ ਰੱਖ ਕੇ ਪਕਾਵਾਂਗੇ, ਪਰ ਹਜੇ ਆਪਾਂ ਇਹਦੇ ਵਿੱਚ ਆਮਚੂਰ ਪਾਊਡਰ ਐਡ ਕਰਾਂਗੇ। ਅੱਧਾ ਚਮਚ ਆਪਾਂ ਇਹਦੇ ਵਿੱਚ ਆਮਚੂਰ ਪਾਊਡਰ ਪਾਵਾਂਗੇ। ਆਮਚੂਰ ਪਾਊਡਰ ਦਾ ਜਿਹੜਾ ਟੇਸਟ ਆ ਸਬਜ਼ੀ ਦੇ ਵਿੱਚ ਬਹੁਤ ਹੀ ਵਧੀਆ ਆਉਂਦਾਗਾ, ਹਲਕਾ ਜਿਹਾ ਖੱਟਾ ਜਿਹਾ ਟੇਸਟ ਆਊਗਾ। ਸਾਰੀ ਸਬਜ਼ੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਹੁਣ ਢੱਕ ਕੇ ਆਪਾਂ ਦਸ ਮਿੰਟ ਦੇ ਲਈ ਇਹਨੂੰ ਪੱਕਣ ਦਿਆਂਗੇ। ਦੁਬਾਰਾ ਪਾਣੀ ਆਪਾਂ ਨੇ ਇਹਦੇ ਵਿੱਚ ਨਹੀਂ ਐਡ ਕਰਨਾ। ਜਿਹੜਾ ਪਾਣੀ ਆਪਾਂ ਨੇ ਪਾਇਆ ਹੋਇਆਗਾ, ਸਿਰਫ ਉਸੇ ਪਾਣੀ ਦੇ ਵਿੱਚ ਹੀ ਜਿਹੜੀ ਸਬਜ਼ੀ ਹੈਗੀ ਪੱਕ ਕੇ ਤਿਆਰ ਹੋ ਜੂਗੀ। ਸਬਜ਼ੀ ਬਸ ਜਿੰਨੀ ਦੇਰ ਆਪਣੀ ਪੱਕ ਰਹੀ ਹੈਗੀ, ਆਪਾਂ ਨੇ ਵਿੱਚ ਦੀ ਦੋ ਤਿੰਨ ਵਾਰ ਤੁਸੀਂ ਇਹਨੂੰ ਚੈੱਕ ਕਰ ਲੈਣਾਗਾ, ਹਿਲਾਉਂਦੇ ਰਹਿਣਾਗਾ ਤਾਂ ਕਿ ਜਿਹੜੇ ਆਲੂ ਨੇ ਚੰਗੀ ਤਰ੍ਹਾਂ ਪੱਕ ਜਾਣ। ਗੈਸ ਦੀ ਫਲੇਮ ਨੂੰ ਆਪਾਂ ਇੱਥੇ ਮੀਡੀਅਮ ਲੋ ਹੀ ਰੱਖਾਂਗੇ। ਸਬਜ਼ੀ ਆਪਣੀ ਬਹੁਤ ਹੀ ਵਧੀਆ ਪੱਕ ਰਹੀ ਹੈਗੀ। ਹੁਣ ਆਪਾਂ ਢੱਕਣ ਚੱਕ ਕੇ ਦੇਖ ਦਿਆਂਗੇ, ਸਬਜ਼ੀ ਆਪਣੀ ਪੱਕ ਗਈ ਹੈਗੀ। ਹੁਣ ਆਪਾਂ ਇੱਥੇ ਇਸ ਦੇ ਵਿੱਚ ਬਰੀਕ ਕੱਟਿਆ ਹੋਇਆ ਹਰਾ ਧਨੀਆ ਐਡ ਕਰਾਂਗੇ। ਹਰੇ ਧਨੀਏ ਦਾ ਫਲੇਵਰ ਸਬਜ਼ੀ ਦੇ ਵਿੱਚ ਬਹੁਤ ਹੀ ਵਧੀਆ ਹੁੰਦਾ। ਸਾਰੇ ਧਨੀਏ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਸਬਜ਼ੀ ਆਪਣੀ ਬਣ ਗਈ ਹੈਗੀ। ਹੁਣ ਇੱਥੇ ਆਪਾਂ ਬਸ ਇਸ ਦੇ ਉੱਪਰ ਢੱਕਣ ਰੱਖ ਕੇ ਇਹਨੂੰ ਦਸ ਮਿੰਟ ਦੇ ਲਈ ਪਏ ਰਹਿਣ ਦਾਂਗੇ ਤੇ ਗੈਸ ਦੀ ਫਲੇਮ ਨੂੰ ਆਪਾਂ ਇੱਥੇ ਬੰਦ ਕਰ ਦਾਂਗੇ, ਤਾਂ ਕਿ ਇਸੇ ਜਿਹੜੀ ਭਾਫ ਹੈਗੀ, ਇਸੇ ਭਾਫ ਦੇ ਨਾਲ ਹੀ ਸਬਜ਼ੀ ਆਪਣੀ ਹੋਰ ਵਧੀਆ ਬਣ ਜਾਵੇ। ਸਬਜ਼ੀ ਆਪਣੀ ਬਣ ਗਈ ਹੈ ਤਾਂ ਆਪਣੀ ਗੈਸ ਦੀ ਫਲੇਮ ਤੋਂ ਇਹਨੂੰ ਉਤਾਰ ਲੈਣਾਗਾ। ਬਹੁਤ ਹੀ ਟੇਸਟੀ, ਬਹੁਤ ਹੀ ਹੈਲਦੀ ਸਬਜ਼ੀ ਬਣੀ ਹੈਗੀ। ਇਹ ਸਬਜ਼ੀ ਪੇਟ ਦੀਆਂ ਬਿਮਾਰੀਆਂ ਦੇ ਲਈ ਬਹੁਤ ਹੀ ਫਾਇਦੇਮੰਦ ਹੈਗੀ। ਪੇਟ ਗੈਸ ਕਬਜ਼ੀ ਦੇ ਲਈ ਬਹੁਤ ਹੀ ਫਾਇਦੇਮੰਦ ਹੈਗੀ। ਇਸ ਸਬਜ਼ੀ ਨੂੰ ਤੁਸੀਂ ਜ਼ਰੂਰ ਬਣਾ ਕੇ ਦੇਖਣਾ। ਹੁਣ ਆਪਾਂ ਇਹਨੂੰ ਸਰਵ ਕਰ ਦਿਆਂਗੇ। ਵੀਡੀਓ ਚੰਗੀ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਚੈਨਲ ਨੂੰ subscribe ਕਰਨਾ ਨਾ ਭੁੱਲਣਾ। ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।